ਉਹ ਆਮੜਾ ਕੁੜੀ ਦੀ شادی ਰੱਖੀ ਗਈ। ਮੋੜੀ 24 ਪੰਜੀਤਰੀ ਤੇ ਚੂੜੀਆਂ ਪਾਉਣ ਦਾ 24 ਤੇ ਗਰਾਦਾ ਹੋਵੇਗੀ। ਅੱਛਾ। ਹਾਂਜੀ। ਕਿਹਦੇ ਨਾਲ ਵੀ? ਲੜਕੀ ਦੇ ਨਾਲ ਹੀ ਗਈ ਲੱਟੀ ਆ ਜੀ ਦੋਸਤ ਦੀ। ਸਕੂਲ ਦੀ ਦੋਸਤ ਦੀ। ਅੱਛਾ। ਹਾਂਜੀ। ਵਿਆਹ ਕਿਦਾਂ ਰੱਖਿਆ? ਵਿਆਹ 14 ਫਰਵਰੀ ਚੰਨ ਬਣਾ। ਜਨਵਰੀ ਦਾ। 14 ਜਨਵਰੀ ਦਾ ਹੈ। ਹਾਂਜੀ। ਕੋਈ ਦਾਜੂ ਜੂਜਾ ਕੁੜੀ ਹਤੇ? ਹਾਂਜੀ ਦਾਜੂ ਸਾਰਾ ਬਣਾਇਆ। 2 ਮਹੀਨੇ ਪਹਿਲਾਂ ਦਾ ਬਣਾਇਆ। ਹਾਂ। ਦੇਖੋ ਨੀ ਕਿਹੜਾ ਕੁੜੀ ਚਲ ਗਿਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਕਰਦਾ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਕਿਸ ਸੰਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਆ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਦੀ ਰਹਿਣ ਵਾਲੇ ਗਵਾਂਢ ਵਾਲੇ ਉਸ ਦੇ ਪਰਿਵਾਰ ਨੇ ਸੰਭਾਲ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਕੋਈ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਹਨ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁਝ ਕੇ ਇਹ ਨਹੀਂ ਦੱਸਣ ਦੇ ਕਿ ਜਾਂ ਜਾਣ ਬੁਝ ਕੇ ਨਹੀਂ ਦੱਸਣ ਦੇ ਕੁੜੀ ਇਹਨਾਂ ਗਾਇਬ ਕੀਤੀ ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਾਣਾ ਖੜਿਆ ਹਾਂ ਖੜਿਆ ਗਾਣਾ ਖੜਿਆ ਕੁੜੀ ਨੇ ਐਸਾ ਵੀ ਖੜਿਆ ਕੋਈ ਵੈਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਹੂੰ ਇਹ ਸਬੰਧੀ ਥਾਣੇ ਦਰਖਾਸਤ ਦੀ ਕੋਈ ਹਾਂ ਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਆਂਦੀ ਪੁਲਿਸ ਕੀ ਆਂਦੀ ਹੈ ਪੁਲਿਸ ਆਂਦੀ ਹੈ ਇਹ ਮਾਮਲੇ ਜਿਹਨ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲ ਗਈ ਹਾਂ ਜੀ ਇਹ ਇਸ ਸੰਬੰਧੀ ਕੋਈ ਗਾਂ ਤੱਕ ਕੋਈ ਲੱਗਾ ਪਤਾ ਕੋਈ ਫੋਨ ਫੋਨ ਕੁੜੀ ਦਾ ਜਾਂ ਕੋਈ ਪਤਨਗਾ ਰਿਸਦਾਰ ਕੀ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਾ ਹੈ ਇਹ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਆਲਾ ਕਿੱਥੋਂ ਖੜਾ ਤੇ ਕੁੜੀ ਨੇ ਪੁਝਾ ਕੇ ਨਹੀਂ ਉਹਨੇ ਕਰੋ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਣ ਲੱਗੀ ਦਾ ਕਦੋਂ ਰਹੀ ਦਾ ਦੋਸਤੀ ਕਦੋਂ ਦੀ ਦੋਸਤੀ ਇਹਨਾਂ ਦੀ ਇੱਥੇ ਇੰਨੇ ਅਰਿਆਂ ਲੱਗੇ ਸਾਡੇ ਸਾਹਮਣੇ ਤੇ ਜੋਖ ਸਾਲ ਹੋ ਗਏ ਦੋਸਤੀ ਅੱਛਾ ਜੀ ਹਾਂ ਜੀ ਸ਼ਰੀਲੇ ਜਾਂਦ ਰਾਂ ਕਠਨਾ ਜਾਂਦੀਆਂ ਕਠਨਾ ਹੁੰਦਾ ਤੁਹਾਨੂੰ ਇਸ ਵਾਰ ਪਹਿਲਾਂ ਕੋਈ ਪਤਾ ਲੱਗਾ ਸੀ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੋ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਹੀ ਸੁਣੀ ਇਹ ਇੱਕ ਆ ਚਾਂਸਾ ਹੋਊਗਾ ਜਿਸ ਜਗ੍ਹਾ ਕੁੜੀ ਦਾ ਰਿਸ਼ਤਾ ਪੰਘਿਆ ਹੀ ਜਿਵੇਂ ਪੂਨਾ ਬਣ ਗਈ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਦਾ ਜਵਾਬ ਦਿੱਤਾ ਹਾਂਜੀ ਕੀ ਮੰਗਰਦੀ ਕੁੜੀ ਨੂੰ ਕੀ ਕਹਿੰਦਾ ਜਾਂਦਾ ਜੇ ਤੁਹਾਡੀ ਵੀਡੀਓ ਵੇਖਦੇ ਪਈ ਜੀ ਸਾਨੂੰ ਕੁੜੀ ਸਾਡੀ ਸਹੀ ਸਲਾਹਨ ਤੇ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹਾਂ ਹਾਡੀ ਉਹ ਹੀ ਮੰਗ ਸਾਡੀ ਕੁੜੀ ਸਾਡੇ ਕੋਲ ਪਹੁੰਚ ਗਈ। ਅਸੀਂ ਕੁਝ ਨਹੀਂ ਕਮਾਉਂਦੇ ਕੁੜੀ। ਠੀਕ। ਹਾਲੇ ਕੱਤੀ ਤੇ ਕੀ ਕਹਿਣਾ ਚਾਹੋਗੇ? ਕਦੀ ਸੁਣਿਆ ਹਿੰਦਾ ਕੁੜੀ-ਕੁੜੀਆਂ ਪਹਹਾ ਕੇ ਦਾ ਕੀ ਮੁੰਡਾ ਦੇ ਕੁੜੀ ਵਿਆਹ ਕੇ ਦਾ ਕਦੇ ਸੁਣੀ ਸੀ? ਕੀ ਲੱਗਦਾ ਤੁਹਾਨੂੰ ਹਰ ਅਕਸਤਾਨ ਆ? ਕੀ ਕਰ ਰਹੇ ਹੋ ਤੁਸੀਂ? ਕਹਿਣਾ ਹੀ ਇਹੋ ਚਾਹਾਂਗੇ ਕਿ ਚਲੋ ਮੁੰਡੇ-ਮੁੰਡੇ ਕੁੜੀ ਨਾਲ ਤਾਂ ਸੁਣਿਆ ਹੀ ਕੁੜੀਆਂ-ਕੁੜੀਆਂ ਦਾ ਤਾਂ ਚਲੋ ਨਹੀਂ ਸੁਣਿਆ। ਕੁਝ ਕਹਿਣਾ ਵੀ ਤੁਹਾਨੂੰ ਲੱਗਾ ਕੋਈ ਗਲਤ ਗੱਲ ਤੇ ਘਰ ਚ ਰੰਦੀਆਂ ਜਾਂ ਕੋਈ ਗਲਤ ਗੱਲ ਕੁੜੀ ਨੇ ਕੀਤੀ ਹੋਵੇ? ਨਹੀਂ ਹਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਉਹਨਾਂ ਆਾ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਨੇਰੇ ਦੱਸ ਦੇ ਆ ਫੋਨ ਤੇ ਅੱਜ ਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸ ਦਿਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇ ਲੀਆਂ ਤੌਰ ਤੇ ਹੀ ਰਹਿ ਗਏ ਸੀ ਕਿ ਸੇਲੀਆਂ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰਨੀ ਹੈ ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆ ਕੰਮ ਕਰਨਾ ਵਾ ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤਾਨੂੰ ਗਿਆ ਕਿਉਂ ਹੁਣ ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਕੋਈ ਗੱਲ ਬਣੀ ਕੀਤੀ ਨਹੀਂ ਉਹਨਾਂ ਨੇ ਕੋਈ ਗੱਲ ਬਾਤ ਨਹੀਂ ਕੀਤੀ ਥਾਣੇ ਤਰਖਾ ਦੇ ਥਾਣੇ ਪੁੱਛੀ ਜਾਂਦੀ ਹੈ ਥਾਣੇ ਤਰਖਾ ਦਿੱਤੀ ਹੋਈ ਹੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂਜੀ ਕੁੜੀ ਦਾਜ ਦਾ ਦੇਣਾ ਕੀ ਕੀ ਕੁੜੀ ਦਾਜ ਵਾਸਤੇ ਲੈਂਦਾ ਹੈ ਕਰ ਦਾਜ ਵਾਸਤੇ ਥੇਟੀ ਪੂਟੀ ਸਾਰਾ ਕੁਝ ਬਣਾਇਆ ਹੈ ਹੀ ਹਾਂਜੀ ਵਾਸ਼ਿੰਗ ਮਸ਼ੀਨ ਵੀ अच्छा चलो गाना गुना ही बनाया बनाया पर जान नाल ਹੁਣ ਜਿਹੜੀਆਂ ਆਸਾਂ ਖਤਮ ਹੋ ਗਈਆਂ ਹਾਂ ਹਾਂ ਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਤੀ ਪੋਤੇ ਇਦਾ ਕਰੇ ਤੇ ਵਾਚ ਉਹ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਿਹਦੇ ਮਾਰੀ ਜਾਂਦੀਆਂ ਆਸ ਜਦੋਂ ਤੇਰੀ ਕੁੜੀ ਘਰ ਵਾਪਸ ਆਏ ਫਿਰ ਕੀ ਹਾਂ ਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ